ਅਕਾਲੀ ਦਲ ਪੰਜਾਬ ਦੇ ਵਿੱਚ ਖਤਮ ਹੋ ਚੁੱਕਾ। ਪੰਜਾਬ ਰੰਗਲਾ ਪੰਜਾਬ ਬਣੂਗਾ ਜੀ। ਨਾ ਪੰਜਾਬ ਨੇ ਕੈਲੀਫੋਰਨੀਆ ਬਣਨਾ, ਨਾ ਪੰਜਾਬ ਨੇ ਪੈਰਿਸ ਬਣਨਾ, ਨਾ ਪੰਜਾਬ ਨੇ ਅਮਰੀਕਨ ਮਾਡਲ ਬਣਨਾ, ਨਾ ਸਾਨੂੰ ਅਮਰੀਕਨ ਮਾਡਲ ਦੀ ਲੋੜ ਹੈ ਸਰ। ਅਸੀਂ 13-0, ਪੰਜਾਬ ਬਣੂਗਾ ਹੀਰੋ। ਮਾਨ ਸਾਹਿਬ ਦਾ ਸੁਪਨਾ ਜਿਹੜਾ ਉਹ ਸਹੀ ਤੇ ਸੱਚ ਹੋਣ ਜਾ ਰਿਹਾ। ਸਰ ਜੀ, ਅਕਾਲੀ ਦਲ ਫਾਈਟ 'ਚ ਨਹੀਂ ਪੰਜਾਬ 'ਚ। ਡੇਟ ਤੇ ਟਾਈਮ ਨੋਟ ਕਰੋ, ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਸੀਂ ਦੇਖੋ ਕੀ ਬਣੂ। ਇਸ ਵੇਲੇ ਸਰ ਮੋਦੀ ਦਾ ਤੋਤਾ ਬਣ ਕੇ ਆਇਆ।
ਅਕਾਲੀ ਦਲ ਕਹਿ ਰਿਹਾ ਹੈ ਜੀ, ਆਮ ਆਦਮੀ ਪਾਰਟੀ ਦਾ 13-0 ਦਾ ਸੁਪਨਾ ਟੁੱਟ ਗਿਆ, ਜਦ ਸਿਮਰਤ ਕੌਰ ਬਾਦਲ ਵੀ ਮੈਦਾਨ 'ਚ ਆ ਗਈ ਹੈ।
ਅੱਛਾ, ਤੇ ਹਰਸਿਮਰਤ ਤੇ ਕਿਹੜਾ ਪਹਿਲੀ ਵਾਰ ਆਉਣਾ? ਅਕਾਲੀ ਦਲ ਪੰਜਾਬ ਦੇ ਵਿੱਚ ਖਤਮ ਹੋ ਚੁੱਕਾ। ਅਕਾਲੀ ਦਲ ਦੀ ਕਿਤੇ ਹੋਂਦ ਨਹੀਂ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਜਦੋਂ ਸਰਦਾਰ Parkash Singh Badal ਦੀ ਡੈਥ ਹੋਈ ਆ, ਬਾਦਲ ਸਾਹਿਬ ਪਹਿਲੇ ਬੰਦੇ ਸੀ ਪੰਜਾਬ ਦੇ ਵਿੱਚ। ਲੋਕ ਆਮ ਤੌਰ ਤੇ ਕਹਿੰਦੇ ਨੇ ਕਿ ਬੰਦਾ ਖਾਲੀ ਹੱਥ 'ਚ ਗਿਆ, ਵੀ ਬੰਦਾ ਖਾਲੀ ਹੱਥ ਜਾਂਦਾ। ਪੰਜਾਬ ਦੀ ਧਰਤੀ ਤੇ ਕੱਲੇ ਕੱਲੇ ਬਾਦਲ ਸਾਹਿਬ ਇਹੋ ਜਿਹੇ ਇਨਸਾਨ ਸਨ, ਐਡੇ ਚੰਗੇ ਇਨਸਾਨ ਸੀਗੇ। ਉਹ ਜਾਂਦੇ ਜਾਂਦੇ ਆਪਣੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਲੈ ਗਏ। ਉਹ ਇਕੱਲੇ ਨਹੀਂ ਗਏ, ਸ਼੍ਰੋਮਣੀ ਅਕਾਲੀ ਦਲ ਵੀ ਲੈ ਗਏ। ਜਿੱਦਣ ਉਹ ਗਏ, ਉਦੋਂ ਹੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ। ਹੁਣ ਤੇ ਸੁਖਬੀਰ ਦੇ ਪੰਜ ਸੱਤ ਬੰਦੇ ਉੱਥੋਂ ਦੇ ਫਿਰਦੇ ਆ। ਸੁਖਬੀਰ ਨਾਲ ਲੱਗਦਾ ਨਹੀਂ, ਜੋ ਢੀਂਡਸੇ, ਮਲੂਕੇ, ਮਲਾਕੇ ਸਭ ਉਹਨੂੰ ਛੱਡ ਗਏ। ਕਿ ਕਿਹੜਾ ਸੁਪਨਾ ਲੈਣ ਦਿਓ? ਲਈ ਜਾਣ ਦਿਓ, ਉੱਥੇ ਬੈਠਾ ਲੰਬੀ ਪਿੰਡ 'ਚ ਤੇ ਲੈਣ ਦਿਓ ਸੁਪਨੇ।
ਤੁਸੀਂ ਕੀ ਸਮਝਦੇ ਹੋ ਕਿ ਅਕਾਲੀ ਦਲ ਕਿਸੇ ਫਾਈਟ 'ਚ ਨਹੀਂ ਹੈ?
ਸਰ ਜੀ, ਅਕਾਲੀ ਦਲ ਫਾਈਟ 'ਚ ਨਹੀਂ ਪੰਜਾਬ 'ਚ। ਡੇਟ ਤੇ ਟਾਈਮ ਨੋਟ ਕਰੋ, ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਸੀਂ ਦੇਖੋ ਕੀ ਬਣਦਾ। ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਜੀ। ਅਕਾਲੀ ਦਲ ਚੌਥੇ ਨੰਬਰ ਤੇ ਆ, ਜ਼ਮਾਨਤਾਂ ਜ਼ਬਤ ਹੋਣਗੀਆਂ।
ਚੋਣ ਪ੍ਰਚਾਰ ਨੂੰ ਜੇਕਰ ਗੱਲ ਕੀਤੀ ਜਾਵੇ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ? ਤੁਸੀਂ
ਆ ਤੁਸੀਂ ਦੇਖਿਆ, ਆ ਨੁੱਕੜ ਮੀਟਿੰਗਾਂ ਸਾਡੀਆਂ। ਇਹ ਵਾਰਡ ਦੇ ਵਿੱਚ ਅਸੀਂ ਤਿੰਨ ਮੀਟਿੰਗਾਂ ਕਰਦੇ ਹਾਂ। ਇਹ ਨੁੱਕੜ ਮੀਟਿੰਗਾਂ, ਇੱਦਾਂ ਮੀਟਿੰਗਾਂ ਕਰ ਰਹੇ ਅਸੀਂ। ਸੁਣਦੇ ਗੱਲ, ਅਸੀਂ ਇੱਕ ਗੇੜ ਕੰਪਲੀਟ ਕਰਕੇ ਦੂਜਾ ਗੇੜ ਸ਼ੁਰੂ ਕੀਤਾ ਨੁੱਕੜ ਮੀਟਿੰਗਾਂ ਦਾ। ਸਰ ਜੀ, ਇੰਨਾ ਰਿਸਪੌਂਸ ਆ, ਇਹ ਬੰਦਿਆਂ ਨੂੰ ਟਾਈਮ ਦਿੱਤਾ ਸੀ 2:30 ਵਜੇ ਦਾ। ਕੀ ਟਾਈਮ ਹੋਇਆ ਜੀ? ਸਭ ਬੀਬੀਆਂ, ਸਭ ਭੈਣਾਂ ਸਾਡੀਆਂ ਉਡੀਕਦੀਆਂ ਬੈਠੀਆਂ। 2-2 ਘੰਟੇ ਲੇਟ ਹੋਈ ਜਾਂਦੇ, 3-3 ਘੰਟੇ, ਪਰ ਲੋਕ ਇੰਨਾ ਨਹੀਂ ਉੱਠ ਕੇ ਜਾਂਦੇ। ਅਸੀਂ 13-0, ਪੰਜਾਬ ਬਣੂਗਾ ਹੀਰੋ। ਮਾਨ ਸਾਹਿਬ ਦਾ ਸੁਪਨਾ ਜਿਹੜਾ ਉਹ ਸਹੀ ਤੇ ਸੱਚ ਹੋਣ ਜਾ ਰਿਹਾ।
ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਅੰਮ੍ਰਿਤਸਰ ਤੋਂ, ਉਹ ਕਿੰਨੀ ਕੁ ਚੁਣੌਤੀ ਸਮਝਦੇ ਹੋ? ਕਿਉਂਕਿ ਉਹ ਅਮਰੀਕਾ
ਤੁਸੀਂ ਕਿੰਨੀ ਚੁਣੌਤੀ ਸਮਝਦੇ ਹੋ?
ਹੈ ਹੀ ਨਹੀਂ, ਹੈ ਹੀ ਨਹੀਂ।
ਅਮਰੀਕਾ ਮਾਡਲ ਲੈ ਕੇ ਆ ਰਹੇ ਨੇ ਉਹ, ਖਾਸ ਕਰਕੇ ਉਹ ਕਹਿ ਰਹੇ ਨੇ ਕਿ ਧਾਰੀਵਾਲ ਸਾਹਿਬ ਵੀ ਕੈਲੀਫੋਰਨੀਆ ਰਹੇ ਆ, ਪਰ ਮੇਰਾ ਮਾਡਲ ਜਿਹੜਾ ਬੈਸਟ ਹੈ।
ਹੋ ਭਰਾ, ਉਹਨੂੰ ਕਹਿ ਜਾ ਆਪਣਾ ਮਾਡਲ ਲੈ ਜਾ।
ਸਾਨੂੰ ਨਹੀਂ ਚਾਹੀਦਾ। ਪੰਜਾਬ ਰੰਗਲਾ ਪੰਜਾਬ ਬਣੂਗਾ ਜੀ। ਨਾ ਪੰਜਾਬ ਨੇ ਕੈਲੀਫੋਰਨੀਆ ਬਣਨਾ, ਨਾ ਪੰਜਾਬ ਨੇ ਪੈਰਿਸ ਬਣਨਾ, ਨਾ ਪੰਜਾਬ ਨੇ ਅਮਰੀਕਨ ਮਾਡਲ ਬਣਨਾ, ਨਾ ਸਾਨੂੰ ਅਮਰੀਕਨ ਮਾਡਲ ਦੀ ਲੋੜ ਹੈ ਸਰ। ਪੰਜਾਬ ਕੋਲ ਆਪਣਾ ਮਾਡਲ ਬਹੁਤ ਹੈ। ਪੰਜਾਬ ਦੇ ਲੋਕ ਮਿਹਨਤੀ ਲੋਕ ਹੈ, ਪੰਜਾਬ 'ਚ ਇੰਡਸਟਰੀ ਚਾਹੀਦੀ ਸਰ।
ਕਹਿੰਦੇ ਮਟਰ ਜਾਏਗਾ ਇੱਥੋਂ ਦੀ, ਦੁਬਈ ਜਾਏਗਾ।
ਕਿੱਧਰ ਦੀ?
ਦੁਬਈ ਜਾਏਗਾ।
ਦੁਬਈ ਕਿੱਥੋਂ ਚੱਲ ਜੂਗਾ?
ਕਹਿੰਦੇ ਜੀ ਉਹ
ਪੋਰਟ ਤੇ ਖਤਮ ਕਰਤੀ, ਪੋਰਟ ਤੇ ਅਡਾਨੀ ਨੂੰ ਦੇਤੀ ਉਹਨਾਂ ਨੇ, ਪਿਓ ਦਾ ਪੁੱਤਾਂ ਨੇ। ਸਮਝੇ ਕਿ ਨਹੀਂ ਗੱਲ? ਏਸ਼ੀਆ ਦਾ ਸਾਡਾ ਵਪਾਰ ਸੀਗਾ। ਉਹਨਾਂ ਨੂੰ ਪੁੱਛੋ ਜੀ ਕਿ ਮੋਦੀ ਸਾਹਿਬ ਅਡਾਨੀ ਦੇ ਕੋਲ ਲੈ ਗਏ ਸਾਰਾ ਕੁਝ। ਆ ਸਾਡਾ ਸਾਰਾ ਅੰਮ੍ਰਿਤਸਰ ਦੀ ਤੁਹਾਡੇ ਲਾਗੇ ਆ ਕਰਦੇ ਮਜੀਠ ਮੰਡੀ। ਮਜੀਠ ਮੰਡੀ 'ਚ ਪਹਿਲਾਂ ਸਕੂਟਰ ਤੇ ਨਹੀਂ ਜਾਇਆ ਜਾਂਦਾ, ਹੁਣ ਲੋਕ ਕਾਰਾਂ ਲੈ ਕੇ ਜਾਂਦੇ। ਖਤਮ ਹੋ ਗਈ, ਖਾਲੀ ਹੋ ਗਈ। ਇੱਥੋਂ ਛੁਹਾਰਾ ਜਾਂਦਾ ਹੈ, ਜਿਪਸਮ ਜਾਂਦੀ, ਸੀਮਿੰਟ ਜਾਂਦਾ ਹੈ, ਕੀ ਕੁਝ ਜਾਂਦਾ ਹੈ ਇੱਥੋਂ, ਸਭ ਬੰਦ ਹੋ ਗਿਆ ਯਾਰ।
ਪਰ ਹੁਣ ਜਿਸ ਤਰੀਕੇ ਨਾਲ ਬੀਜੇਪੀ ਕਹਿ ਰਹੀ ਹੈ ਜੀ।
ਕੌਣ ਕਹਿੰਦੇ? ਬੀਜੇਪੀ ਨੇ ਤਾਂ ਖਤਮ ਕੀਤਾ ਯਾਰ। ਬੀਜੇਪੀ ਕੀ ਕਹਿ ਰਹੀ? ਇਹੀ ਗੱਲ ਦੇਖੋ, ਮੈਂ ਕੀ ਕਹਿੰਦਾ, ਜਦੋਂ ਸਿੱਧੂ ਸਾਹਿਬ ਆਏ ਸੀ, ਬੀਜੇਪੀ ਅੱਜ ਤੋਂ 30 ਸਾਲ ਪਹਿਲਾਂ ਸਿੱਧੂ ਸਾਹਿਬ ਲਿਆਏ, ਸਿੱਧੂ ਸਾਹਿਬ ਵੀ ਇਹੀ ਗੱਲ ਕਹਿੰਦੇ ਸੀ। ਫਿਰ ਜੇਤਲੀ ਸਾਹਿਬ ਆਏ, ਜੇਤਲੀ ਸਾਹਿਬ ਵੀ ਇਹੀ ਕੁਝ ਕਹਿੰਦੇ ਸੀ, ਕੀਤਾ ਕੁਛ ਨਹੀਂ। ਫਿਰ ਪੁਰੀ ਸਾਹਿਬ ਆ ਗਏ, ਪੁਰੀ ਸਾਹਿਬ ਵੀ ਇਹੀ ਕੁਝ ਕਹਿੰਦੇ ਸੀ। ਹੁਣ ਇਹ ਭਾਈ ਸਾਹਿਬ ਆ ਗਏ। ਉਹ ਸਰ, ਇਹਨਾਂ ਅੰਮ੍ਰਿਤਸਰ ਨੂੰ ਸਮਝਿਆ ਕੀ ਪਹਿਲਾਂ ਦੱਸੋ? ਬੀਜੇਪੀ ਹੈ ਕਿੱਥੇ ਅੰਮ੍ਰਿਤਸਰ ਜੀ? ਜੇ ਬੀਜੇਪੀ ਹੋਵੇ ਤਾਂ ਉਸ ਕੋਲ ਕੈਂਡੀਡੇਟ ਨਾ ਹੋਵੇ? ਹਰ ਵਾਰ ਨਵਾਂ ਕੈਂਡੀਡੇਟ ਲੱਭ ਕੇ ਲੈ ਆਉਂਦੀ ਆ। ਔਰ ਐਰਕਾ ਕੀ ਹੋ ਰਿਹਾ? ਪਿਛਲੇ ਤੋਂ ਬਚ ਕੇ ਆਪਣੀਆਂ ਜ਼ਮਾਨਤਾਂ ਤੋਂ, ਜੇਤਲੀ ਸਾਹਿਬ ਤੇ ਪੁਰੀ ਸਾਹਿਬ ਤੋਂ ਜ਼ਮਾਨਤ ਬਚਾ ਕੇ ਲੈ ਗਏ। ਐਰਕਾ ਸਰ ਅੰਮ੍ਰਿਤਸਰੀਏ ਬਾਹਰ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਕਰਨਗੇ। ਭਾਈ, ਇਹਨੂੰ ਸਮਝਦੇ ਕੀ ਹੋ ਤੁਸੀਂ? ਇਹ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਦੁਨੀਆ ਦਾ ਸਭ ਤੋਂ ਪਹਿਲੇ ਪੰਜ ਸ਼ਹਿਰਾਂ ਚੋਂ ਇੱਕ ਹੈ।
ਉਹ ਕਹਿੰਦੇ ਮੈਂ ਸਮੁੰਦਰੀ ਪਰਿਵਾਰ ਦਾ ਪੋਤਾ ਵਾਂ ਤੇ ਮੇਰੇ ਖੂਨ ਦੇ ਵਿੱਚ ਸੇਵਾ ਲਿਖੀ ਹੈ।
ਉਹ ਜਾ ਭਰਾ ਉਹਦੇ ਕੋਲ ਤੇਜਾ ਸਿੰਘ ਸਮੁੰਦਰੀ ਦਾ ਨਾਂ ਨਾ ਲੈ ਭਰਾ। ਉਹ ਤੇ ਬੜੇ ਵੱਡੇ ਦੇਸ਼ ਭਗਤ ਬੰਦੇ ਸੀ। ਉਹ ਤੇ ਦਿੱਲੀ ਨਾਲ ਲੜਦੇ ਰਹੇ, ਉਹ ਤੇ ਅੰਗਰੇਜ਼ਾਂ ਨਾਲ ਲੜਦੇ ਰਹੇ, ਉਹ ਤੇ ਦਿੱਲੀ ਦੀਆਂ ਸਰਕਾਰਾਂ ਨਾਲ ਲੜਦੇ ਰਹੇ। ਤੇ ਜੇ ਅੱਜ ਤੇਜਾ ਸਿੰਘ ਸਮੁੰਦਰੀ ਜਿੰਦੇ ਹੁੰਦੇ ਤਾਂ ਉਹਨਾਂ ਦੀ ਅੱਖਾਂ 'ਚ ਅੱਥਰੂ ਹੋਣਾ ਸੀ ਤੇ ਉਹਨਾਂ ਦਾ ਪੋਤਾ ਅੱਜ ਦਿੱਲੀ ਵਾਲਿਆਂ ਦਾ ਟੌਟ ਬਣ ਕੇ ਤੁਰਿਆ ਫਿਰਦਾ। ਜਾਂ 740 ਕਿਸਾਨ, 740 ਬੰਦੇ 3 ਸਾਲ ਪਹਿਲਾਂ ਮਰੇ ਪੰਜਾਬ 'ਚ, ਕਿਸਾਨ ਮਰੇ। ਖੇਤੀ ਪ੍ਰਧਾਨ ਸੂਬਾ ਹੈ, ਉਹ ਕੀ ਭਾਲਦਾ ਹੈ? ਉਹ ਤੇਜਾ ਸਿੰਘ ਸਮੁੰਦਰੀ ਦਾ ਪੋਤਾ ਬਣ ਕੇ ਆਵੇ ਫੇਰ ਤੇ ਵੱਖਰੀ ਗੱਲ ਹੈ, ਲੋਕ ਹੱਥਾਂ ਤੇ ਚੁੱਕ ਲੈਣਗੇ।
ਉਹ ਕਹਿੰਦੇ
ਉਹ ਇਸ ਵੇਲੇ ਸਰ ਮੋਦੀ ਦਾ ਤੋਤਾ ਬਣ ਕੇ ਆਇਆ, ਇਸ ਵੇਲੇ ਕਿਸੇ ਨੇ ਨਹੀਂ ਪੁੱਛਣਾ।
ਉਹ ਕਹਿੰਦੇ ਜੇ ਵਿਰੋਧ ਕਰਨ ਵਾਲੇ ਕਿਸਾਨ ਨਹੀਂ ਆ, ਇਹ ਪੋਲੀਟੀਕਲ ਪਾਰਟੀਆਂ ਦੇ ਬੰਦੇ ਆ।
ਸਿਖਾ ਕੇ ਭੇਜੇ ਆ।
ਹਾਂਜੀ।
ਕਹਿੰਦੇ ਉਹਨਾਂ ਨੇ ਸਿਖਾ ਕੇ ਭੇਜੇ ਆ।
ਉਹਨੇ ਕਿਹਾ ਸੀ, ਤੁਹਾਨੂੰ ਕਿਹਨੇ ਸਿਖਾ ਕੇ ਭੇਜਿਆ ਇੱਥੇ ਆਉਣ ਲਈ? ਉਹਨੂੰ ਪੁੱਛੋ ਪਹਿਲਾਂ।